ਲਓ ਜੀ ਪੰਜਾਬੀਓ, ਬੜਾ ਜ਼ਬਰਦਸਤ ਵਲੌਗ ਅਸੀਂ ਅੱਜ ਕੀਤਾ ਜੀ। ਮੇਰੇ ਛੋਟੇ ਵੀਰ ਰਾਜੇਸ਼ ਚੋਪੜਾ ਜੀ, ਆਹ ਦੇਖੋ ਜੀ ਚਟਣੀ, ਔਰ ਇਹ ਸਵੇਰ ਦੀ ਬਾਸੀ ਰੋਟੀ ਕਹਿੰਦੇ ਜੀ ਆਪਾਂ ਇਸ ਨੂੰ, ਔਰ ਉਹਦੇ ਨਾਲ ਇਹ ਚਟਣੀ ਖਾ ਰਹੇ ਦਾ ਨਜ਼ਾਰਾ ਹੀ ਕੁਛ ਅਲੱਗ ਹੈ ਜੀ। ਤੁਸੀਂ ਜ਼ਰੂਰ ਕਰਿਓ ਜੀ ਕਮੈਂਟ ਜੀ। ਬੜੀ ਜਲਦੀ ਵੀਡੀਓ ਅਸੀਂ ਅਪਲੋਡ ਕਰਾਂਗੇ। ਬੇਬੇ ਸੁਰਿੰਦਰ ਕੌਰ ਜੀ ਔਰ ਬਾਪੂ ਜੀ ਕਾਬਲ ਸਿੰਘ ਜੀ, ਇਹ ਤੇ ਨਾਲ ਛੋਟੇ ਵੀਰ ਰਾਜੇਸ਼ ਚੋਪੜਾ ਜੀ, ਇਹਨਾਂ ਤਿੰਨਾਂ ਨੇ ਬੈਠ ਕੇ ਚਟਣੀ ਬਣਾਈ ਹੈ, ਅੰਬੀ ਦੀ ਚਟਣੀ, ਔਰ ਬਹੁਤ ਕੁਝ ਪਾਇਆ ਇਹਦੇ ਵਿੱਚ। ਇਹਦੇ 'ਚ ਅਦਰਕ ਪਾਇਆ ਜੀ, ਇਹਦੇ 'ਚ ਲਸਣ ਵੀ ਪਾਇਆ, ਇਹ 'ਚ ਜੀਰਾ ਵੀ ਪਾਇਆ, ਇਹਦੇ 'ਚ ਅਜਵੈਣ ਵੀ ਪਾਈ ਹੈ, ਔਰ ਇਸ ਦੇ ਵਿੱਚ ਪੁਦੀਨਾ ਪਾਇਆ ਜੀ, ਔਰ ਸੁੱਕਾ ਧਨੀਆ ਪਾਇਆ ਤੇ ਹੋਰ ਬਹੁਤ ਕੁਝ ਪਾਇਆ ਜੀ। ਚਟਣੀ ਬੜੀ ਜ਼ਬਰਦਸਤ ਤਿਆਰ ਕੀਤੀ ਤੇ ਹੁਣ ਖਾ ਰਹੇ ਨੇ ਜੀ। ਬੇਬੇ ਜੀ, ਬਣ ਗਈ, ਤਿਆਰ ਹੋ ਗਈ ਜੀ ਫਿਰ, ਔਰ ਬਾਸੀ ਰੋਟੀ ਨਾਲ ਖਾਣ ਦਾ ਨਜ਼ਾਰਾ ਹੀ ਕੁਝ ਹੋਰ ਹੈ। ਕਿਉਂ ਜੀ ਭਾਜੀ, ਕੀ ਕਹਿੰਦੇ ਜੀ?
ਮੈਂ ਕਹਿੰਦਾ ਜੀ, ਤੁਸੀਂ ਸਾਰੇ ਗਿਣਾ ਤੇ ਇਨਗਰੀਡੀਐਂਟਸ। ਬੇਬੇ ਦਾ ਪਿਆਰ, ਅਸਲੀ ਚੀਜ਼।
ਹਾਂ, ਹਾਂਜੀ,
ਬੇਬੇ ਦਾ ਪਿਆਰ ਹੈ ਉੱਪਰ ਜੀ ਵਿੱਚ, ਤਾਂ ਬਣੀ ਗੱਲ ਪੂਰੀ।
ਲਓ ਜੀ, ਗੁੜ ਵੀ ਪਾਇਆ ਇਹਨਾਂ ਨੇ, ਪਿਆਰ ਤਾਂ ਹੈ ਹੀ ਹੈ ਜੀ। ਔਰ ਇਹ ਚਟਣੀ ਕੀਤੀ ਤਿਆਰ। ਤੁਸੀਂ ਆਪਣੇ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਿਓ ਜੀ, ਔਰ ਕਿਸ ਤਰ੍ਹਾਂ ਇਹ ਦੌਰੀ ਦੇ ਨਾਲ, ਕੁੰਡੀ ਸੋਟੇ ਦੇ ਨਾਲ ਚਟਣੀ ਬਣਦੀ ਹੁੰਦੀ ਸੀ। ਅੱਜ ਕੱਲ ਮਿਕਸੀਆਂ ਦੇ ਵਿੱਚ ਲੋਕ ਚਟਣੀ ਬਣਾਉਣ ਲੱਗ ਗਏ, ਪਰ ਉਹ ਸਵਾਦ, ਉਹ ਜ਼ਾਇਕਾ ਨਹੀਂ ਹੈ ਜੀ। ਆ ਭਾਜੀ ਦਿਖਾਇਓ ਜੀ ਕਿੱਦਾਂ ਜੀ, ਕੱਪੜਾ ਚੱਕਿਓ ਜੀ ਜਰਾ ਪਾਉਣਾ ਜੀ। ਆਹ ਦੇਖੋ ਜੀ, ਇਹ ਚਟਣੀ ਤਿਆਰ ਕੀਤੀ ਜੀ, ਬਿਲਕੁਲ ਦੇਸੀ ਤਰੀਕਾ ਜੀ। ਜੇਕਰ ਹਾਜ਼ਮੇ ਨੂੰ ਦਰੁਸਤ ਰੱਖਣਾ ਜੀ ਤਾਂ ਅਜਿਹੀ ਚਟਣੀ ਖਾਣੀ ਚਾਹੀਦੀ ਹੈ ਜੀ। ਪੰਜਾਬੀ ਵਿਰਸੇ ਤੇ ਕੰਮ ਕਰਦੇ ਹੋਏ ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਹਾਂ। ਦੇਖੋ ਹੱਥ ਵੀ ਚੱਲਦੇ ਨੇ, ਜਦੋਂ ਸੋਟਾ ਚੱਲਦਾ, ਕੁੰਡੀ ਸੋਟਾ ਚੱਲਦਾ ਤਾਂ ਸ਼ੋਲਡਰਸ ਦੀ, ਮੋਢਿਆਂ ਦੀ ਕਸਰਤ ਹੁੰਦੀ ਹੈ, ਹੱਥ ਦੀ ਕਸਰਤ ਹੁੰਦੀ ਹੈ, ਤੇ ਇਹ ਸਮਾਂ ਪੁਰਾਣਾ ਐਦਾਂ ਦਾ ਹੀ ਹੋਇਆ ਕਰਦਾ ਸੀਗਾ ਜੀ। ਜ਼ਰੂਰ ਤੁਸੀਂ ਕਰਿਓ ਕਮੈਂਟ ਜੀ ਕਿ ਆਪਾਂ ਇਹ ਚਟਣੀ ਕਿਹੜੀ ਕਿਹੜੀ ਬਣਦੀ ਹੈ, ਇਹ ਅੰਬੀ ਦੀ ਚਟਣੀ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੀ ਚਟਣੀ ਜਿਹੜੀ ਤੁਸੀਂ ਤਿਆਰ ਕਰਦੇ ਹੁੰਦੇ ਸੀ ਬਚਪਨ ਦੇ ਵਿੱਚ, ਜਾਂ ਇਸ ਸਮੇਂ ਵੀ, ਮੌਜੂਦਾ ਸਮੇਂ ਵੀ ਤੁਸੀਂ ਕੋਈ ਅਜਿਹੀ ਚਟਣੀ ਤਿਆਰ ਕਰਦੇ ਹੋ, ਕੋਈ ਰੈਸਪੀ ਦੱਸਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ 'ਚ ਕਰਿਓ। ਯਾਦਾਂ ਦੇ ਪੰਨੇ ਫਰੋਲਦੇ ਆ ਤੇ ਅੱਜ ਅਸੀਂ ਚਟਣੀ ਤਿਆਰ ਕੀਤੀ ਹੈ ਜੀ। ਇੱਕ ਵਾਰੀ ਫੇਰ ਦਿਖਾ ਦਿਓ ਜੀ, ਇੱਕ ਵਾਰੀ ਚਟਣੀ ਦਿਖਾ ਦਿਓ ਜੀ। ਆਹ ਦੇਖੋ ਜੀ, ਕੁੰਡੀ ਸੋਟੇ ਦੇ ਵਿੱਚ, ਜਿਹਨੂੰ ਦੌਰੀ ਸੋਟਾ ਵੀ ਕਈ ਕਹਿੰਦੇ ਆ, ਤੁਸੀਂ ਕੀ ਕਹਿੰਦੇ ਇਸ ਦੇ ਉੱਤੇ ਵੀ ਕਰਿਓ ਕਮੈਂਟ ਜੀ। ਬੜੀ ਜ਼ਬਰਦਸਤ ਚਟਣੀ ਇਹ ਤਿਆਰ ਹੋਈ ਹੈ ਜੀ। ਪੂਰਾ ਵਲੌਗ ਬੜੀ ਜਲਦੀ ਹੀ ਅਪਲੋਡ ਕਰਾਂਗੇ, ਫੇਸਬੁੱਕ ਤੇ YouTube ਤੇ ਅਪਲੋਡ ਹੋਏਗਾ, ਜਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਹਾਂ, ਅਜਿਹੀ ਚਟਣੀ ਜਰੂਰ ਘਰ ਦੇ ਵਿੱਚ ਤਿਆਰ ਕਰਨ ਦੀ ਕੋਸ਼ਿਸ਼ ਵੀ ਕਰਿਓ। ਭਾਜੀ, ਕਿੱਦਾਂ ਦਾ ਰਿਹਾ ਜੀ ਇਹ ਵਲੌਗ ਜੀ?
ਆਹ ਦੇਖੋ ਜੀ, ਥੰਬਸ ਅਪ। ਮੈਂ ਕਹਿੰਦਾ ਖਾ ਕੇ ਤੁਸੀਂ ਆਪਣੀਆਂ ਗੱਲਾਂ ਕਰ ਰਹੇ ਹੋ, ਪਰ ਮੇਰਾ ਧਿਆਨ ਨਾ ਜੀ ਉਹ ਕੱਲੀ ਕੱਲੀ ਚੀਜ਼ ਦਾ ਫਲੇਵਰ ਆ ਰਿਹਾ, ਧਨੀਏ ਦਾ, ਪੁਦੀਨੇ ਦਾ, ਅਦਰਕ ਦਾ, ਥੋਮ ਦਾ, ਲਸਣ ਜਿਹਨੂੰ ਕਹਿ ਦਿੰਦੇ ਆ, ਗੰਢੇ, ਸਾਰਾ ਕੁਝ, ਮਾਤਾ ਦਾ ਪਿਆਰ।
ਲਓ ਜੀ, ਬੜੀ ਜਲਦੀ ਵਲੌਗ ਆਏਗਾ ਤੇ ਇਸ ਵਲੌਗ ਨੂੰ ਦੇਖਣਾ ਜਰੂਰ, ਤੇ ਜੇਕਰ ਚੈਨਲ ਤੇ ਪਹਿਲੀ